ਬਾਈ ਖਨੌਰੀ ਖੜੇ ਆ ਕਿਸਾਨੀ ਅੰਦੋਲਨ ਦੇ ਵਿੱਚ। ਅੱਜ ਤਰੀਕ ਹੈਗੀ ਹੈ ਤੇਈ ਦਸੰਬਰ ਦੋ ਹਜ਼ਾਰ ਚੌਵੀ ਤੇ ਬਾਈ ਇੱਕ ਇਹੋ ਜਿਹਾ ਯੋਧਾ ਇੱਥੇ ਬੈਠਾ ਬੰਦਾ ਆਪਣਾ, ਆਪਣੇ ਪਿੰਡਾਂ ਦਾ ਹੀ ਹੈ, ਮੇਰੇ ਨਾਲ ਦੇ ਪਿੰਡ ਹਰਰਾਏਪੁਰ ਤੋਂ ਹੈ, ਜਿਹੜਾ ਕਿ ਬਾਈ ਅੰਦੋਲਨ ਵੇਲੇ ਦਾ ਆਇਆ ਵਾ ਇੱਥੇ ਹਨਾ, ਤੇ ਘਰੇ ਹੀ ਨਹੀਂ ਗਿਆ। ਲਗਭਗ ਬਾਈ ਗਿਆਰਾਂ ਮਹੀਨਿਆਂ ਚੋਂ ਨੌਂ ਮਹੀਨੇ ਉਹ ਬੰਦਾ ਇੱਥੇ ਹੀ ਰਿਹਾ ਬਾਈ ਤੇ ਬੈਠਾ ਤੇ ਮਿਲਾਉਣੇ ਆ ਬਾਈ। ਮੇਰਾ ਪਿੰਡ ਹੈਗਾ ਬਠਿੰਡੇ ਜ਼ਿਲ੍ਹੇ 'ਚ ਜੰਡਾ ਵਾਲਾ ਵਿੰਝੂਕਾ, ਤੇ ਨਾਲ ਦੇ ਪਿੰਡੋਂ ਆ ਸਹਿਜ ਬੈਠਾ ਹਨਾ, ਤੇ ਸਹਿਜ ਦਾ ਗੁਆਂਢੀ ਹੈ ਬਾਈ ਉਸੇ ਦੇ ਪਿੰਡੋਂ ਹਰਰਾਏਪੁਰ ਤੋਂ। ਬਾਈ ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ ਬਾਈ।
ਠੀਕ ਠਾਕ ਬਾਈ?
ਹਾਂ ਜੀ, ਹਾਂ ਜੀ।
ਤੇ ਬਾਈ ਮੈਕ ਲਾ ਦਿਆਂ। ਤੇ ਕੀ ਨਾਮ ਹੈ ਬਾਈ, ਕਿਹੜਾ ਪਿੰਡ, ਇੱਕ ਵਾਰੀ ਦੱਸ ਹੀ ਦਿਓ।
ਮੇਰਾ ਨਾਮ ਬਾਈ ਊਂ ਤਾਂ ਕਾਗਜ਼ਾਂ 'ਚ ਸਿਕੰਦਰ ਸਿੰਘ ਆ ਤੇ ਊਂ ਕੱਚਾ ਨਾਮ ਮੰਦੀ ਸਿੰਘ ਕਹਿੰਦੇ ਆ ਪਿੰਡ 'ਚ।
ਠੀਕ ਹੈ ਬਾਈ, ਪਿੰਡ ਹਰਰਾਏਪੁਰ ਤਿੰਨ ਕੋਣੀ ਹਨਾ।
ਤੇ ਹਾਂ, ਹਰਾਏਪੁਰ ਤਿੰਨ ਕੋਣੀ ਬਾਈ।
ਤੇ ਬਾਈ ਇਹ ਅੰਦੋਲਨ ਆਪਣਾ ਸ਼ੁਰੂ ਹੋਇਆ ਮੇਰੇ ਖਿਆਲ ਗਿਆਰਾਂ ਫਰਵਰੀ ਨੂੰ ਕਿ ਚੌਦਾਂ ਫਰਵਰੀ?
ਗਿਆਰਾਂ ਫਰਵਰੀ ਨੂੰ ਅਸੀਂ ਪਿੰਡੋਂ ਆਏ ਸੀ ਜੀ।
ਠੀਕ ਹੈ ਬਾਈ,
ਤੇਰਾਂ ਫਰਵਰੀ ਨੂੰ ਅਸੀਂ ਮਹਿਲਾ ਚੌਕ ਚੋਂ ਦੁਬਾਰੇ ਤੁਰੇ ਆਂ।
ਠੀਕ ਹੈ ਬਾਈ।
ਤੇ ਇੱਥੇ ਤੇਰਾਂ ਫਰਵਰੀ ਨੂੰ ਸਮਝ ਲਓ ਵੀ ਪੰਜ ਕੁ ਵਜੇ ਅਸੀਂ ਪਹੁੰਚ ਗਏ ਸੀ। ਤੇ ਮੂਹਰੇ ਸਰਕਾਰ ਦੇ ਫਿਰ ਬੈਰੀਗੇਟ ਤੇ ਬੜਾ ਕੰਮ ਮੁਸ਼ਕਲ ਕਰਿਆ ਹੋਇਆ ਸੀ, ਜਿਹਦੇ ਕਾਰਨ ਸਾਨੂੰ ਟੱਪਣ ਨਹੀਂ ਦਿੱਤਾ ਗਿਆ।
ਹਾਂ ਬਾਈ। ਹੂੰ ਠੀਕ ਹੈ ਬਾਈ।
ਤੇ ਚੌਦਾਂ ਫਰਵਰੀ ਨੂੰ ਫਿਰ ਅਸੀਂ ਵੇਖਿਆ ਜੋ ਕਿ ਸਰਕਾਰ ਨੂੰ ਤੇ ਗੱਲ ਕਰ ਵੀ ਉਹਨਾਂ ਕੋਲੇ ਜਿਹੜਾ ਆਪਣਾ ਬਾਹਲਾ ਵੱਡਾ ਸੀ ਤੇ ਜ਼ਿਮੀਂਦਾਰਾਂ ਦਾ ਫੌ ਨਹੀਂ ਪਿਆ, ਨੁਕਸਾਨ ਹੋ ਗਿਆ ਉਹਦੇ ਵੀ ਚੌਦਾਂ ਫਰਵਰੀ ਨੂੰ ਵੀ ਸੱਟਾਂ ਫੇਟਾਂ ਵੱਜੀਆਂ।
ਹੂੰ ਲਾਮ ਲਸ਼ਕਰ ਬਾਹਲਾ ਸੀ। ਹੂੰ ਹੂੰ
ਇੱਕੀ ਨੂੰ ਤਾਂ ਫਿਰ ਕਹਿਣ ਵਾਲੀ ਗੱਲ ਹੀ ਨਹੀਂ ਰਹੀ।
ਉਦੋਂ ਮੁੰਡਾ ਜਿਹੜਾ ਆਪਣਾ ਸ਼ੁਭਕਰਨ ਸੀ ਉਹ ਵੀ ਮੁੰਡਾ ਸ਼ਹੀਦ ਹੋ ਗਿਆ ਸੀਗਾ।
ਸ਼ੁਭ ਕਰਨ ਸਿੰਘ ਸ਼ਹੀਦ ਹੋਏ ਜੀ। ਹਾਂਜੀ
ਤਾਂ ਉਦੋਂ ਬਈ ਆ ਕੇ ਗਏ ਸੀ ਫਰਵਰੀ ਚ ਵੀ ਅਸੀਂ, ਉਦੋਂ ਮਾਹੌਲ ਬਹੁਤ ਮਤਲਬ ਖਤਰਨਾਕ ਹੀ ਸੀਗਾ ਮਾਹੌਲ ਉਦੋਂ ਹਨਾ, ਟੱਪਣ ਨਹੀਂ ਸੀ ਦੇ ਰਹੇ, ਆ ਜਿਹੜੀਆਂ ਗੋਲੀਆਂ ਆਈਆਂ ਮਾਰਦੇ ਉਹ ਪਲਾਸਟਿਕ ਵਾਲੀਆਂ।
ਹਾਂ ਜੀ, ਹਾਂ ਜੀ, ਹਾਂ ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਜਮਾਂ ਹੀ ਬਹੁਤ ਬਹੁਤ ਪਲਾਸਟਿਕ ਵਾਲੀਆਂ ਜੀ, ਅਥਰੂ ਗੈਸ ਬਹੁਤ ਸੱਟੇ ਜੀ ਉਹਨਾਂ ਨੇ।
ਹੂੰ ਤੇ ਅੱਜ ਬਈ ਹੋ ਗਿਆ ਦਸੰਬਰ ਮਹੀਨਾ ਹਨਾ, ਤੇ ਆਪਾਂ ਕਹਿ ਲਈਏ ਗਿਆਰਾਂ ਮਹੀਨੇ ਹੋ ਗਏ।
ਹਾਂਜੀ ਹਾਂਜੀ।
ਤੇ ਗਿਆਰਾਂ ਮਹੀਨਿਆਂ ਤੋਂ ਬਈ ਤੁਸੀਂ ਕਿੰਨੇ ਮਹੀਨੇ ਲਗਾਤਾਰ ਇੱਥੇ ਹੋ?
ਮੈਂ ਦੋ ਕੁ ਮਹੀਨੇ, ਡੇਢ ਕੁ ਮਹੀਨਾ ਪਿੰਡ ਰੱਖ ਲਓ ਤੁਸੀਂ, ਕੋਈ ਦਸ ਦਿਨਾਂ ਦੀ ਹਾਜ਼ਰੀ, ਕੋਈ ਪੰਜ ਦਿਨਾਂ ਦੀ, ਨੌ ਮਹੀਨੇ ਸਮਝ ਲਓ ਵੀ ਇੱਥੇ ਮੇਰੀ ਹਾਜ਼ਰੀ ਹੋ ਗਈ। ਢਾਈ ਢਾਈ ਮਹੀਨੇ ਮੈਂ ਇਕੱਲੇ ਨੇ ਵੀ ਲਾਏ ਆ। ਹਾਂ ਲਗਾਤਾਰ, ਇਹ ਨਹੀਂ ਵੀ ਢਾਈ ਢਾਈ ਮਹੀਨੇ ਮੈਂ ਇਕੱਲੇ ਨੇ ਵੀ, ਭਲਾ ਪਿੰਡ 'ਚੋਂ ਕੋਈ ਹੁੰਦਾ ਨਾ ਹੁੰਦਾ, ਮੈਂ ਢਾਈ ਢਾਈ ਮਹੀਨੇ ਇਕੱਲੇ ਨੇ ਵੀ ਲਾਏ ਇੱਥੇ।
ਅੱਛਾ, ਲਗਾਤਾਰ। ਮੇਰੇ ਖਿਆਲ ਵੀ ਵਿਚਾਲੇ ਗਰਮੀਆਂ ਜਿਹੇ ਦੇ ਵਿੱਚ ਨਾ ਉਹ
ਗਰਮੀਆਂ 'ਚ ਮੈਂ ਬਹੁਤ ਮਹੀਨੇ ਲਾਏ ਆ ਬਾਈ, ਕੱਲ ਜਮਾ ਇਕੱਲੇ ਮਨੇ ਇੱਥੇ ਕੋਈ ਜੀ ਲੱਗ ਜਾਂਦਾ ਸੀ ਬਾਈ।
ਜਮਾ ਕਰ ਲਿਆ ਹੈ ਬਈ। ਤੇ ਜੀ ਲੱਗ ਜਾਂਦਾ ਸੀ ਬਈ ਫਿਰ?
ਊਂ ਤਾਂ ਵੈਸੇ ਤੰਬੂਆਂ ਦੇ ਨੇੜੇ ਰਹਿ ਹੀ ਨਹੀਂ ਗਏ ਸੀ, ਦਸ ਟਰਾਲੀਆਂ ਮਗਰ ਇੱਕ ਇੱਕ ਬੰਦਾ ਰਹਿ ਗਿਆ ਸੀ ਸਮਝ ਲਓ।
ਹਾਂ।
ਕੇਰਾ ਤਾਂ ਅੰਦੋਲਨ ਦੀ ਇਹ ਹਾਲਤ ਹੋ ਗਈ ਸੀ।
ਹੂੰ
ਤੇ ਡੱਲੇਵਾਲ ਸਾਹਿਬ ਨੇ ਸਾਰੀਆਂ ਗੱਲਾਂ ਵੇਖ ਕੇ ਆਹ ਦੁਬਾਰੇ ਮਰਨ ਵਰਤਨ ਤੇ ਬੈਠੇ ਆ ਉਹ। ਕੇਰਾ ਆਪਣਾ ਜਿਹੜਾ ਅੰਦੋਲਨ ਸੀ ਉਹ ਘੱਟ ਚੱਲਿਆ ਸੀ।
ਘੱਟ ਚੱਲਿਆ ਸੀ ਨਾ,
ਜਦੋਂ ਉਹ ਮੁੰਡੇ ਦੀ ਮੌਤ ਹੋ ਗਈ ਨਾ, ਇਹ ਤੋਂ ਬਾਅਦ ਜਿਹੜੇ ਨੌਜਵਾਨ ਸੀ ਉਹ ਘੱਟ ਗਏ, ਹਾਂ, ਤੇ ਬਜ਼ੁਰਗ ਰਹਿ ਗਏ ਤੈਨੂੰ ਪਤਾ।
ਘੱਟ ਗਏ। ਤੇ ਹੁਣ ਬਈ ਕਿੰਨਾ ਕੁ ਫਰਕ ਪੈ ਗਿਆ ਦੁਬਾਰਾ?
ਹੁਣ ਤਾਂ ਜੀ ਅੰਦੋਲਨ ਦਾ ਬਹੁਤ ਵੱਡਾ, ਜਿੱਦੇ ਪੱਚੀ ਫਰਵਰੀ ਨੂੰ ਜਦੋਂ ਦੇ ਬੈਠੇ ਆ ਆਪਣੇ ਡੱਲੇਵਾਲ ਸਾਹਿਬ, ਹੁਣ ਤਾਂ ਕਹਿਣੋਂ ਸੁਣਨੋਂ ਗੱਲ ਬਾਹਰ ਹੋ ਗਈ।
ਹੂੰ
ਸੰਗਤ ਕੋਈ ਪਾਰਟੀਆਂ ਭਲਾ ਉਤਲੇ ਮਨੋਂ ਆਈ ਜਾਂਦੀਆਂ, ਸੱਚੇ ਮਨੋਂ ਆਈ ਜਾਂਦੀਆਂ, ਉਹ ਵੀ ਆਈ ਜਾਂਦੇ ਆ।
ਹੂੰ
ਹੋਰ ਜਿਹੜੇ ਸੰਤ ਸਮਾਗਮ ਵਾਲਾ ਉਹ ਵੀ ਆਈ ਜਾਂਦੇ ਆ।
ਹੂੰ
ਤੇ ਜੋ ਆਪਣੀ ਨੌਜਵਾਨ ਸਭਾ ਉਹ ਵੀ ਹੁਣ ਤਾਂ ਬੇਅੰਤ ਆਈ ਵੀ ਹੈ ਇੱਥੇ।
ਹੂੰ
ਤੇ ਰਾਤ ਨੂੰ ਬਦਲ ਕੇ ਵੀ ਸੌਣਾ ਨਹੀਂ ਮਿਲਦਾ ਇੱਥੇ ਕਿਸੇ ਵੀ ਬੰਦੇ ਨੂੰ, ਕਿਉਂਕਿ ਵੀ ਉਹ ਡਾਰਾ ਵੀ ਕਿਤੇ ਡੱਲੇਵਾਲ ਸਾਹਿਬ ਨੂੰ ਪ੍ਰਸ਼ਾਸਨ ਚੱਕ ਨਾ ਲਵੇ, ਉਹਦੇ ਕਾਰਨ ਦਿਨ ਰਾਤ ਪਹਿਰੇ ਬਣਾ ਬਣਾ ਲੋਕ ਬੈਠੇ ਜਾਂਦੇ ਵੀ ਸੌਣ ਦੇ।
ਅੱਛਾ ਅੱਛਾ, ਠੀਕ ਹੈ।
ਰਾਤ ਨੂੰ ਨਹੀਂ ਸੌਂਦੇ, ਹਜੇ ਦਿਨੇ ਸੌਂ ਜਾਂਦੇ ਲੋਕ, ਰਾਤ ਨੂੰ ਤਾਂ ਜਮੇ ਨਹੀਂ ਸੌਂਦੇ।
ਤੇ ਬਾਕੀ ਵੀ ਜਥੇਬੰਦੀਆਂ ਜਿਹੜੀਆਂ ਉਹ ਫਿਰ ਹਜੇ ਨਹੀਂ ਆ ਰਹੀਆਂ ਨਾ, ਵੈਸੇ ਆਉਣਾ ਚਾਹੀਦਾ ਨਾ ਉਹਨਾਂ ਨੂੰ।
ਵੇਖੋ ਜੀ, ਆਉਣਾ ਤਾਂ ਉਹਨਾਂ ਨੂੰ ਚਾਹੀਦਾ, ਆਪਾਂ ਤਾਂ ਇਹ ਆਨੇ ਆ ਵੀ ਜੇ ਹੁਣ ਕਈ ਵਾਰੀ ਲੋ ਉਹਨਾਂ ਨੂੰ ਤਾਂ ਵੈਸੇ ਲੋਕਾਂ ਨੂੰ ਸਬਕ ਸਿਖਾਉਣਾ ਚਾਹੀਦਾ। ਜਿਵੇਂ ਆਪਾਂ ਕੋਈ ਲੀਡਰ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਜਾਂਦਾ ਨਾ, ਉਹਨੂੰ ਲੋਕ ਸੰਗਤ ਸਬਕ ਸਿਖਾਉਂਦੀ ਹੈ।
ਹੂੰ
ਜਿਹੜੇ ਇਹ ਜਿਹੜੇ ਯੂਨੀਅਨ ਦੇ ਵੀ ਵੱਡੇ ਆ ਨਾ, ਇਹਨਾਂ ਨੂੰ ਜਿਹੜੇ ਉਹਨਾਂ ਦੇ ਸਮਰਥਕ ਹੈਗੇ ਆ, ਜਿਵੇਂ ਅਸੀਂ ਸਿੱਧੂਪੁਰ 'ਚ ਆ, ਉਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ, ਸਚਾਈ ਤੇ ਬੋਦੀਆਂ ਫੜ ਕੇ ਉਹਨਾਂ ਨੂੰ ਇੱਥੇ ਬੋਣਾ ਚਾਹੀਦਾ ਲੈ ਕੇ ਵੀ ਹੁਣ ਤੁਸੀਂ ਪਿੱਛੇ ਹਟ ਜਾਓ।
ਹੂੰ ਠੀਕ ਹੈ, ਸਹੀ ਗੱਲ। ਹੂੰ
ਜਦੋਂ ਉਹ ਆਪਣੀਆਂ ਮੰਗਾਂ ਨਹੀਂ ਲੜਨ ਲੜ ਰਹੇ, ਜਿਹੜੀਆਂ ਮੰਗਾਂ ਜ਼ਰੂਰੀ ਹੈ, ਜਿਹਦੇ ਨਾਲ ਜ਼ਿਮੀਂਦਾਰ ਬਚ ਰਿਹਾ, ਜਦੋਂ ਉਹਦੇ ਉਹ ਮੂਹਰੇ ਨਹੀਂ ਆ ਰਹੇ, ਤੇ ਇਦੋਂ ਬਾਅਦ ਉਹਨਾਂ ਨੇ ਆਪਾਂ ਉਹਨਾਂ ਨੇ ਯੂਨੀਅਨਾਂ 'ਚ ਲੈ ਕੇ ਬੈਠ ਕੇ ਕਰਨਾ ਵੀ ਕੀ ਹੈ?
ਹੂੰ ਕਰਨਾ ਵੀ
ਉਹ ਜਿਹੜੇ ਉਹਨਾਂ ਦੇ ਉਹ ਆਪਾਂ ਨੇ ਪਾਛੂ ਬੰਦੇ ਆ ਜਾਂ ਉਹਨਾਂ ਨੂੰ ਸੋਚਣਾ ਚਾਹੀਦਾ, ਉਹਨਾਂ ਨੂੰ ਬਾਹੋਂ ਫੜ ਕੇ ਲੀਡਰਾਂ ਨੂੰ ਇੱਥੇ ਲਿਆਉਣਾ ਚਾਹੀਦਾ।
ਸਹੀ ਗੱਲ ਆ ਬਈ। ਤੇ ਬਾਕੀ ਬਈ ਆ ਪ੍ਰਬੰਧ ਨਾ ਬਾਈ ਵਰਗਿਆਂ ਦਾ ਇੱਥੇ ਬੈਠ ਇੱਥੇ ਹੀ ਸੌਂਦੇ ਆ ਬਈ ਹਨਾ, ਤੇ ਆਪਾਂ ਆਪਾਂ ਦਿਖਾ ਵੀ ਦਿੰਦੇ ਹਨਾ।
ਹਾਂ ਬਾਈ, ਹਾਂ ਜੀ, ਆਹ ਟਰਾਲੀਆਂ ਬਾਈ ਦੋ, ਸਮਾਨ ਦੀ ਬਣਾ ਲਓ ਵੀਡੀਓ,
ਆਹ ਤੇ ਬਈ ਇੱਥੇ ਸਾਰਾ ਪ੍ਰਬੰਧ ਪਿਆ ਹਨਾ, ਰਜਾਈਆਂ ਗਦੈਲੇ ਵਗੈਰਾ ਪਏ ਆ। ਇੱਧਰ ਬਈ ਸਾਰਾ ਰਾਸ਼ਨ ਦਾ ਸਮਾਨ ਪਿਆ, ਸਾਰਾ ਬਿਜਲੀ ਦਾ ਪ੍ਰਬੰਧ ਹੈ, ਕੂਲਰ ਪਿਆ ਹਨਾ, ਤੇ ਬਿਸਤਰੇ ਬੁਸਤਰੇ ਲੱਗੇ ਹੋਏ ਹੈਗੇ।
ਫਰਿੱਜ ਪਈ ਆ ਬਾਈ।
ਤੇ ਬਾਈ ਮੈਂ ਕਹਿੰਦਾ ਵੀ ਯੋਧਾ ਹੀ ਆ ਸਾਡਾ ਬੰਦਾ ਹਨਾ ਜਿਹੜਾ ਡਟਿਆ ਹੋਇਆ। ਤੇ ਪਿਛਲੇ ਵੀ ਜਿਹੜਾ ਜਿਹੜਾ ਦੋ ਹਜ਼ਾਰ ਵੀਹ ਚ ਕਿਸਾਨੀ ਅੰਦੋਲਨ ਹੋਇਆ ਸੀ, ਉਦੋਂ ਵੀ ਤੁਹਾਡੇ ਪਿੰਡ ਤੋਂ ਬਈ ਜਿਹੜਾ ਦਿੱਲੀ ਬੰਦਾ ਸੀ, ਆਪਾਂ ਇੰਟਰਵਿਊ ਕੀਤੀ ਸੀ ਸੁੱਖੇ ਦੀ ਹਨਾ ਬਈ, ਉਹ ਵੀ ਬਈ ਲਗਭਗ ਸਾਲ ਉੱਥੇ ਰਿਹਾ ਸੀਗਾ।
ਹਾਂ ਸੀਗਾ ਸੀਗਾ ਸੁੱਖਾ ਸਿੰਘ ਜੀ, ਹਾਂ ਉਹ ਸੀਗਾ ਜੀ, ਉਹਨੇ ਬਹੁਤ ਦਿੱਲੀ ਮਹੀਨੇ ਲਾਏ। ਹਾਂ ਨਹੀਂ ਰਿਹਾ ਜੀ, ਰਿਹਾ।
ਤੁਹਾਡੀ ਬਈ ਜ਼ਮੀਨ ਕਿੰਨੀ ਹੈਗੀ?
ਜ਼ਮੀਨ ਸਾਡੇ ਕੋਲੇ ਨੌ ਕਿੱਲੇ ਆ ਜੀ, ਤਿੰਨ ਭਾਈ।
ਠੀਕ ਆ ਬਈ, ਤਿੰਨ ਭਾਈ ਆ, ਮਤਲਬ ਵੀ ਮੱਧ ਵਰਗੀ ਪਰਿਵਾਰ ਹੀ ਹੈਗੇ।
ਹਾਂ ਹਾਂ ਜੀ, ਹਾਂ ਜੀ।
ਵੀ ਕਈ ਵਾਰੀ ਬੰਦਾ ਐਂ ਕਹਿ ਜਾਂਦਾ ਵੀ ਯਾਰ ਇਹਦੇ ਕੋਲ ਤਾਂ ਪੰਜਾਹ ਕਿੱਲੇ ਹੋਣਗੇ ਬੈਠਾ ਆ ਕੇ,
ਨਹੀਂ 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 ਨਹੀਂ, ਹਾਂ ਹਾਂ ਨਹੀਂ ਨਹੀਂ ਜਮਾਂ ਹੀ
ਵੀ ਆਮ ਆਪਣੇ ਜ਼ਿਮੀਂਦਾਰ ਪਰਿਵਾਰ ਚੋਂ ਹੀ ਆ ਗਏ ਤੁਸੀਂ ਹਨਾ।
ਪਰਿਵਾਰ ਚ। ਹਾਂਜੀ ਹਾਂ,
ਤੇ ਬਈ ਬਾਕੀ ਅਪੀਲ ਕਰ ਦਿਓ ਵੀ ਲੋਕਾਂ ਨੂੰ ਜਿਹੜੇ ਕੋਈ ਸੁਣਨ ਵਾਲੇ ਵੀ।
ਅਸੀਂ ਤਾਂ ਆਨੇ ਆ ਜੀ ਸੰਗਤ ਨੂੰ ਵੀ ਵੱਧ ਤੋਂ ਵੱਧ ਆਓ। ਆ ਹੁਣ ਸੇਵਕਾ ਅਮਰਗੜ੍ਹ ਤੋਂ ਬਾਈ ਸਾਡਾ ਗੁਆਂਢੀ ਹੈ, ਇਹ ਵਿਚਾਰਾ ਬਹੁਤ ਆਉਂਦਾ ਕਾਰ ਤੇ, ਇਹ ਗਰਮ ਇਹ ਗੇੜਾ ਲਾਉਂਦਾ ਹੀ ਲਾਉਂਦਾ, ਇਹਨੇ ਵਿਚਾਰੇ ਨੇ ਬਹੁਤ ਮਤਲਬ ਕਿ ਵੀ ਬੰਦਾ ਸੇਵਕ ਸਿੰਘ ਆ ਨਾ, ਇਹ ਪੂਰਾ ਸਹਿਯੋਗ ਦੇ ਰਿਹਾ।
ਜੀ ਬਈ ਠੀਕ ਹੈ ਬਈ, ਠੀਕ ਹੈ ਬਈ, ਠੀਕ ਹੈ। ਤੇ ਧੰਨਵਾਦ ਬਈ ਬਹੁਤ ਬਹੁਤ। ਤੇ ਬਾਕੀ ਬਈ ਹੁਣ ਮੋਰਚਾ ਜਿਵੇਂ ਪਹਿਲਾਂ ਵਿੱਚ ਦੀ ਸ਼ਾਂਤ ਹੋ ਗਿਆ ਸੀ ਨਾ, ਠੰਡਾ ਹੋ ਗਿਆ ਸੀ, ਤਾਂ ਡੱਲੇਵਾਲ ਸਾਹਿਬ ਜਦੋਂ ਤੋਂ ਮਰਨ ਵਰਤ ਤੇ ਬੈਠਿਆ ਤਾਂ ਵੀ ਉਦੋਂ ਤੋਂ ਬਹੁਤ ਵੱਡਾ ਫਰਕ ਪੈ ਗਿਆ, ਹੁਣ ਸੰਗਤ ਆਉਣੀ ਸ਼ੁਰੂ ਹੋ ਗਈ ਹੈ। ਅਸੀਂ ਵੀ ਮੇਰੇ ਖਿਆਲ ਵੀ ਫਰਵਰੀ ਤੋਂ ਬਾਅਦ ਹੁਣ ਹੀ ਆਏ ਆ ਇੱਥੇ ਦੁਬਾਰਾ ਗੇੜੇ ਹੁਣ ਮਾਰਿਆ, ਤੇ ਇਸ ਤੋਂ ਬਾਅਦ ਗੇੜਾ ਰੱਖਾਂਗੇ ਬਈ।
ਹਾਂਜੀ ਹਾਂਜੀ।
ਤਾਂ ਜਿੰਨੀ ਵੀ ਸੰਗਤ ਆ ਨਾ ਜਰੂਰ ਪਹੁੰਚੋ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।